ਜਿਹੜਾ ਉਹ ਤਾਰਾ ਵਾ ਨਾ, ਉਹ ਤੁਰਿਆ ਜਾਂਦਾ ਵਾ। ਪਹਿਲਾਂ ਇੱਥੇ ਸੀ, ਬੜੀ ਸਪੀਡ ਨਾਲ ਚੱਲਿਆ ਉਹ। ਹੁਣ ਦੇਖਿਓ ਉਹਨੇ ਧੁੰਦਲਾ ਵੀ ਹੋ ਜਾਣਾ ਮੈਨੂੰ ਲੱਗਦਾ।
ਹੋ ਗਿਆ।
ਇੱਥੇ ਸੀ ਉਹ ਤਾਰਾ, ਇੱਥੇ, ਉਰੇ। ਹੋ ਗਿਆ, ਚਲਿਆ ਗਿਆ।
ਡਾਡਾ, ਡਾਡਾ, ਇੱਕ ਹੋਰ ਤਾਰਾ ਆ ਗਿਆ।
ਇੱਕ ਹੋਰ ਆ ਗਿਆ। ਆਹ ਜਿਵੇਂ ਆਹ ਸਾਰੇ ਖੜੇ ਨੇ ਇੱਕ ਥਾਂ ਤੇ।
ਉਹ ਦੇਖਿਆ ਕਿੰਨਾ ਸੋਹਣਾ ਲੱਗਦਾ ਸੀ।
ਹਾਂ, ਉਹ ਇੱਕ ਬੜੀ ਸਪੀਡ ਨਾਲ ਚੱਲਿਆ ਸੀ, ਪਤਾ ਨਹੀਂ ਕਿੱਥੇ ਕਾਹਲੀ ਜਾਣ ਦੀ ਉਹਨੂੰ।
ਕਿੰਨੀ ਕਾਹਲੀ ਜਾਣ ਦੀ।
ਉਹਦੀ ਘਰ ਵਾਲੀ ਤੰਗ ਕਰਦੀ ਉਹ।
ਤੇ ਤੁਸੀਂ ਘੜੀ ਬੁੜੀ ਸਾਰੀ ਗੱਲ ਘੋਟ ਮੋਟ ਕੇ, ਮਰੋੜ ਚਰੋੜ ਕੇ ਘਰ ਵਾਲੀ ਤੇ ਆ ਜਾਂਦੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਟਾਈਮ 7 ਵੱਜ ਗਏ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਣੇ ਨੈਕਸਟ ਮੰਥ ਮਤਲਬ ਅਕਤੂਬਰ ਦੇ ਵਿੱਚ ਉਹ ਤਿਉਹਾਰ ਆਉਣ ਵਾਲਾ ਵਾ, ਜਿਹੜੇ ਤਿਉਹਾਰ ਤੇ ਆਪਾਂ ਆਪਣਾ ਸਾਰਾ ਘਰ ਸਾਫ਼ ਕਰਦੇ ਆ ਵੀ ਦੀਵਾਲੀ ਨੂੰ। ਦੀਵਾਲੀ ਆਉਣ ਵਾਲੀ ਆ, ਸੋਚਿਆ ਵੀ ਹੁਣ ਤੋਂ ਹੀ ਥੋੜ੍ਹਾ ਥੋੜ੍ਹਾ ਕਰਕੇ ਘਰ ਆਪਾਂ ਸਾਫ਼ ਕਰਨ ਲੱਗ ਜਾਈਏ। ਤਾਂ ਹੀ ਅੱਜ ਮੈਂ ਥੋੜ੍ਹਾ ਜਿਹਾ ਛੇਤੀ ਉੱਠੀ ਆ। ਸੋਚਿਆ ਵੀ ਇਕੱਠੇ ਤਾਂ ਪਰਦੇ ਧੋਤੇ ਨਹੀਂ ਜਾਣੇ, ਡੇਲੀ ਇੱਕ ਇੱਕ ਰੂਮ ਦੇ ਪਰਦੇ ਧੋ ਲਈਏ। ਜਿਵੇਂ ਕਿ ਅੱਜ ਅਸੀਂ ਡਿਸਾਈਡ ਕੀਤਾ ਵਾ ਬਈ ਆਹ ਡਾਈਨਿੰਗ ਏਰੀਏ ਦੇ ਪਰਦੇ ਧੋਣੇ ਆ, ਕੱਲ੍ਹ ਨੂੰ ਆਪਾਂ ਧੋਵਾਂਗੇ ਜਿਹੜਾ ਡਰਾਇੰਗ ਰੂਮ ਆਪਣਾ ਉਹਦੇ। ਤੇ ਅੱਜ ਪਹਿਲਾਂ ਤਾਂ ਵੀ ਪੱਖੇ ਸਾਫ਼ ਕਰਨੇ ਆ। ਘਰੇ ਨਾ ਚਿੱਟਾ ਪੱਖਾ ਨਹੀਂ ਲਵਾਉਣਾ ਚਾਹੀਦਾ। ਸਾਡੇ ਇੱਕ ਚਿੱਟਾ ਪੱਖਾ ਵਾ, ਇਹ ਸਭ ਤੋਂ ਵੱਧ ਗੰਦਾ ਹੋ ਗਿਆ, ਨਾਲੇ ਕਿ ਇੰਨਾ ਕਦੇ ਯੂਜ਼ ਨਹੀਂ ਕੀਤਾ ਹੈਗਾ। ਜਿਹੜੇ ਦੋਨੇ ਗ੍ਰੇ ਪੱਖੇ ਨੇ ਉਹ ਹਲੇ ਸਾਫ਼ ਨੇ, ਚਿੱਟਾ ਪੱਖਾ ਨਾ ਕਾਲਾ ਹੋਇਆ ਪਿਆ, ਦਿਖਾਵਾਂ? ਦੇਖੋ, ਅੱਜ ਪਹਿਲਾਂ ਇਹਨੂੰ ਸਾਫ਼ ਕਰਨਾ ਵਾ, ਕਿਉਂਕਿ ਆਪਣੀ ਕਿਚਨ ਵਾਲੀ ਜਿਹੜੀ ਆ ਵਿੰਡੋ ਆ, ਇਹ ਹਮੇਸ਼ਾ ਖੁੱਲ੍ਹੀ ਹੋਈ ਰਹਿੰਦੀ ਆ। ਜਦੋਂ ਅਸੀਂ ਜੋਧਾਂ ਵੀ ਜਾਂਦੇ ਆ, ਕਿਤੇ ਵੀ ਜਾਂਦੇ ਆ, ਇਹਨੂੰ ਅਸੀਂ ਕਦੇ ਬੰਦ ਕਰਕੇ ਨਹੀਂ ਗਏ। ਇਹ ਤਾਂ ਕਰਕੇ ਇੱਥੇ ਸਾਹਮਣੇ ਗਰਦ ਬਾਹਲੀ ਜ਼ਿਆਦਾ ਪੈ ਗਈ। ਅੱਜ ਪਹਿਲਾਂ ਇਹਨੂੰ ਵੀ ਸਾਫ਼ ਕਰਨਾ, ਇਹਨੂੰ ਚਿੱਟਾ ਕੱਢ ਦੇਣਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਚਾਹ ਪੀਏ। ਮੈਨੂੰ ਲੱਗ ਰਿਹਾ ਵਾ ਵੀ ਹੁਣ ਥੋੜ੍ਹਾ ਥੋੜ੍ਹਾ ਵੈਦਰ ਦਾ ਫਰਕ ਪੈਣ ਲੱਗ ਜੂਗਾ। ਹੁਣ ਜਦੋਂ ਮੈਂ ਰਸੋਈ ਵਾਲੀ ਟਾਕੀ ਦੇ ਮੂਹਰੇ ਆਉਣੀ ਆ ਨਾ, ਚਾਹੇ ਸਵੇਰੇ, ਚਾਹੇ ਦੁਪਹਿਰੇ, ਚਾਹੇ ਸ਼ਾਮ ਨੂੰ, ਬਈ ਠੰਡੀ ਠੰਡੀ ਹਵਾ ਆਉਣ ਦਾ ਪੂਰਾ ਅਹਿਸਾਸ ਹੁੰਦਾ ਵਾ। ਹੁਣ ਮੈਂ ਇੱਥੇ ਖੜ੍ਹੀ ਜਦੋਂ ਚਾਹ ਧਰ ਰਹੀ ਸੀਗੀ, ਮੈਨੂੰ ਉੱਧਰ ਪੂਰੀ ਠੰਡੀ ਠੰਡੀ ਹਵਾ ਆ ਰਹੀ ਸੀ। ਵਧੀਆ। ਵੈਸੇ ਦਿਨੇ ਤਾਂ ਧੁੱਪ ਇੰਨੀ ਕੁ ਕੈੜੀ ਹੁੰਦੀ ਆ ਵੀ ਧੁੱਪੇ 2 ਮਿੰਟ ਜਾਣਾ ਵੀ ਔਖਾ ਲੱਗਦਾ ਵਾ। ਚਲੋ ਕੋਈ ਨਹੀਂ, ਇਹ ਵੀ ਕਹਿੰਦੇ ਹੁੰਦੇ ਨਾ, ਟਾਈਮ ਕੱਢਣਾ ਹੀ ਪੈਣਾ ਵਾ, ਗਾਹਾਂ ਠੰਡ ਆ ਜਾਣੀ ਆ। ਕਹਿੰਦੇ ਇਸ ਵਾਰੀ ਤਾਂ ਠੰਡ ਵੀ ਬਹੁਤ ਜ਼ਿਆਦਾ ਪੈਣੀ ਆ ਆਪਣੇ ਪੰਜਾਬ 'ਚ। ਬਾਕੀ ਦੇਖਦੇ ਆ ਵੀ ਸੱਚੀ ਪੈਂਦੀ ਆ ਕਿ ਨਹੀਂ ਪੈਂਦੀ।
ਪਹਿਲਾਂ ਹੁਣ ਜੌਆਂ ਨੂੰ ਪਾਣੀ ਪਾ ਦਈਏ, ਉਦੋਂ ਬਾਅਦ ਆਪਣੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਆ, ਫਿਰ ਮੈਂ, ਦਲਜੀਤ ਭੈਣ ਤੇ ਹਰਪ੍ਰੀਤ ਆਂਟੀ ਨੇ ਉੱਥੇ ਜਾ ਕੇ ਆਉਣਾ ਵਾ। ਹੁਣ ਮੇਰੇ ਦਿਮਾਗ 'ਚ ਆਇਆ, ਕੱਲ੍ਹ ਆਪਾਂ ਬੀਜੇ ਸੀ ਜੌਂ, ਸੋ ਹੁਣ ਉਹਨਾਂ ਨੂੰ ਆਪਾਂ ਪਾਣੀ ਪਾ ਦਈਏ। ਜੌਆਂ ਨੇ ਧੂਈਆਂ ਕੱਢ ਲਈਆਂ।
ਮੈਂ ਜੌਂ ਤਿੰਨ ਭਾਂਡਿਆਂ 'ਚ ਬੀਜੇ ਨੇ। ਸ਼ੇਰ ਵੀ ਉੱਠ ਖੜਿਆ, ਇਹਨੂੰ ਹੁਣ ਪਾ ਪੈਟਰੋਲ ਲਾ ਕੇ ਦਿੱਤੇ ਆ। ਮੈਨੂੰ ਇਹ ਨਾ ਪਤਾ ਲੱਗ ਜਾਵੇ ਵੀ ਮੈਂ ਜਾਣਾ ਵਾ, ਨਹੀਂ ਇਹਨੇ ਵੀ ਨਾਲ ਪੂਰਾ ਰੌਲਾ ਪਾਉਣਾ ਜਾਣ ਨੂੰ। ਹੈਲੋ ਜੀ, ਹਾਏ। ਪਾਠ ਤੇ ਜਾ ਕੇ ਘਰੇ ਆ ਗਏ। ਮੈਂ ਤਾਂ ਪ੍ਰਸ਼ਾਦਾ ਉੱਥੇ ਹੀ ਛਕਿਆ ਸੀ। ਬਸ ਪਿੰਦਰ ਹੁਣਾਂ ਦੀ ਹੁਣ ਰੋਟੀ ਬਣਾਉਣੀ ਆ। ਉਹ ਕਹਿੰਦੇ ਅਸੀਂ ਸਿੰਪਲ ਪਰੌਂਠੇ ਖਾਣੇ ਆ ਮੱਖਣੀ ਨਾਲ। ਪਿੰਦਰ ਨੂੰ ਛੇੜਦੀ ਆ ਜਾ ਕੇ। ਪਿੰਦਰ, ਤੁਹਾਡਾ ਰੋਟੀ ਖਾਧੇ ਬਿਨਾਂ ਸਰ ਜੂ? ਮੈਂ ਤਾਂ ਖਾਏ, ਤੁਸੀਂ ਭੁੱਖੇ ਰਹਿ ਲੋਗੇ? ਹੈਂ? ਤੇਰਾ ਰੋਟੀ ਖਾਧੇ ਬਿਨਾਂ ਸਰ ਜੂ? ਪੂਰਾ ਖੁਸ਼ ਹੋਇਆ ਫਿਰਦਾ ਵਾ। ਤੇ ਜਿਹੜਾ ਅੱਜ ਸੋਚਿਆ ਸੀਗਾ ਵੀ ਆਪਾਂ ਥੋੜ੍ਹੀਆਂ ਬਹੁਤੀਆਂ ਸਫਾਈਆਂ ਕਰਾਂਗੇ, ਪਰਦੇ ਧੋਵਾਂਗੇ, ਪੱਖੇ ਸਾਫ਼ ਕਰਾਂਗੇ, ਉਹ ਸਾਰੀਆਂ ਚੀਜ਼ਾਂ ਅੱਜ ਕੈਂਸਲ ਹੋ ਗਈਆਂ, ਕਿਉਂਕਿ ਹੁਣ ਧੁੱਪ ਇੰਨੀ ਕੁ ਚੜ੍ਹ ਗਈ, ਗਰਮੀ ਬਹੁਤ ਹੋ ਗਈ, ਹੁਣ ਜੀ ਨਹੀਂ ਕੀਤਾ ਹੈਗਾ। ਤੇ ਕੱਲ੍ਹ ਨੂੰ ਆਪਣੇ ਫੇਰ ਸੁਖਮਨੀ ਸਾਹਿਬ ਦਾ ਪਾਠ ਆ, ਸੋ ਹੁਣ ਆਪਾਂ ਇਹ ਕੰਮ ਪਰਸੋਂ ਚੌਥੇ ਤੇ ਪੋਸਟਪੋਨ ਕਰਤਾ। ਚਲੋ ਵੀ ਹੁਣ ਆਪਣਾ ਤਵਾ ਹੋ ਗਿਆ ਗਰਮ ਤੇ ਆਪਾਂ ਜਿਹੜੇ ਪਿੰਦਰ ਉਹਨਾਂ ਨੇ ਤਿੰਨ ਚਾਰ ਕੁ ਪਰੌਂਠੇ ਖਾਣੇ ਆ, ਉਹ ਪਕਾ ਲਏ।
ਚੱਲ ਆਉਂਦਾ, ਤੈਨੂੰ ਲੈ ਕੇ ਆਉਂਦਾ, ਤੇਰੀ ਬੱਸ ਆ ਗਈ, ਜਾ ਚੜ੍ਹ ਜਾ।
ਆਈ ਨਹੀਂ।
ਆ ਗਈ। ਤੇ ਮੈਂ ਇਹਨੂੰ ਬੱਸ ਵਾਲੇ ਨੂੰ ਫੋਨ ਕਰੀ, ਇਹਨੂੰ ਬੱਸ।
ਆ ਬੱਸ ਚੜ੍ਹ ਕੇ ਆਵਾਂ।
ਬਈ ਬੜਾ ਸਿਸਟਮ ਉਲਝਿਆ ਹੋਇਆ, ਕਦੇ ਜੋਧਾਂ ਨੂੰ ਭੱਜਦਾ, ਕਦੇ ਪੰਧੇਰ ਖੇੜੀ ਨੂੰ ਭੱਜਦਾ, ਇਹੀ ਚੱਕਰ 'ਚ ਵਲੌਗ ਬਣਾਉਣ ਨੂੰ ਜੀਅ ਹੀ ਨਹੀਂ ਕਰਦਾ। Welcome back to channel guys, I hope everyone is doing great. ਇੱਕ ਤਾਂ ਜੋਧਾਂ ਅੱਜ ਸਪਰੇਅ ਕਰਾਉਣੀ ਸੀ, ਉਹ ਤਾਂ ਮੈਨੂੰ ਲੱਗਦਾ ਜਦ ਨੂੰ ਮੈਂ ਪਹੁੰਚਣਾ ਡੈਡੀ ਨੇ ਕਰਾ ਦੇਣੀ ਆ। ਦੂਜਾ ਜਿਹੜੀ ਮੈਂ ਬਾੜੀ ਗੁੱਡ ਕੇ ਆਇਆ ਸੀ, ਉਹਦੇ ਵਿੱਚ ਕੋਈ ਸਬਜ਼ੀ ਭਾਜੀ ਲਾਉਣੀ ਆ, ਉਹ ਕੰਮ ਪੈਂਡਿੰਗ ਹੀ ਰਹਿ ਜਾਂਦਾ। ਪਿੱਛੇ ਜਿਹੇ ਕੁਛ ਦਿਨ ਸਾਡੇ ਹੋਰ ਚੱਕਰਾਂ 'ਚ ਵੀ ਨਿਕਲ ਗਏ, ਤਾਂ ਕਰਕੇ ਵਲੌਗ ਨਹੀਂ ਬਣਾ ਹੋਇਆ। ਬਾਹਲੀ ਭੱਜ ਦੌੜ ਰਹੀ, ਬਾਹਲੇ ਘਾਟੇ ਪਏ। ਸਿਮਰਨ ਦੀ ਦਾਦੀ ਜੀ ਚੜ੍ਹਾਈ ਕਰ ਗਏ ਸੀ, ਪਵਨ ਦੇ ਤਾਇਆ ਜੀ ਚੜ੍ਹਾਈ ਕਰ ਗਏ ਸੀ। ਪਿਛਲੇ ਕੁਛ ਦਿਨ ਸਾਡੀ ਫੈਮਿਲੀ ਲਈ, ਸਾਰੀ ਲਈ ਔਖੇ ਦਿਨ ਸੀ। ਗੁਰਬਾਣੀ ਕਹਿੰਦੀ ਆ ਵੀ ਜੋ ਜੱਗ ਤੇ ਆਇਆ, ਉਹਨੇ ਜਾਣਾ ਜ਼ਰੂਰ ਆ। ਚਲੋ ਇੰਨਾ ਕੁ ਕਹਿ ਲਓ ਵੀ ਸਿਮਰਨ ਦੀ ਦਾਦੀ ਵੀ ਪੋਤਿਆਂ ਵਾਲੀ ਸੀ ਤੇ ਆਪਣਾ ਪਵਨ ਦੇ ਤਾਇਆ ਜੀ ਵੀ ਪੋਤੇ ਵਾਲੇ ਸੀ। ਦੁੱਖ ਤਾਂ ਕਹਿ ਲਓ ਵੀ ਜਾਣ ਦਾ ਹਰ ਦਾ ਹੀ ਹੁੰਦਾ ਵਾ, ਪਰ ਹੁਣ ਜਿਵੇਂ ਸਿਆਣੇ ਗੱਲਾਂ ਕਰਦੇ ਹੁੰਦੇ ਆ ਵੀ ਚੱਲ ਊਂ ਜ਼ਿੰਦਗੀ ਦੇਖ ਲਈ ਸੀ, ਪੋਤਿਆਂ ਵਾਲੇ ਸੀ, ਪਰ ਜਿਹੜੇ ਬੰਦੇ ਤੇ ਬੀਤਦੀ ਹੁੰਦੀ ਆ ਉਹਦੇ ਲਈ ਤਾਂ ਔਖਾ ਵਾ। ਜਿਵੇਂ ਹੁਣ ਸਿਮਰਨ ਲਈ ਤਾਂ ਬਹੁਤ ਔਖਾ ਸੀ, ਕਿਉਂਕਿ ਉਹਦੀ ਉਹਦੀ ਦਾਦੀ ਨਾਲ ਬਹੁਤ ਅਟੈਚਮੈਂਟ ਸੀ। ਚਲੋ ਹੁਣ ਆਪਾਂ ਪਹਿਲਾਂ ਜੋਧਾਂ ਜਾ ਕੇ ਗੱਡੀ ਧਵਾਈਏ। ਪਿਛਲੇ ਇੰਨੇ ਦਿਨਾਂ ਤੋਂ ਗੱਡੀ ਧਵਾਉਣ ਦਾ ਟਾਈਮ ਹੀ ਨਹੀਂ ਲੱਗਿਆ, ਟਾਈਮ ਹੀ ਕੀ, ਜੀ ਵੀ ਨਹੀਂ ਕੀਤਾ। ਬਸ ਗੱਡੀ ਐਂ ਚੱਲੀ ਜਾਂਦੀ ਆ, ਗੱਡੀ ਦਾ ਜਮਾਂ ਹੀ ਬੁਰਾ ਹਾਲ ਆ ਅੰਦਰੋਂ ਬਾਹਰੋਂ।
ਕਿਵੇਂ ਆ ਬਨੋਦੀ? ਕਹਿੰਦੇ ਬਨੋਦੀ ਪਹੁੰਚਦਾ ਈ ਨਹੀਂ ਹੁਣ। ਬਨੋਦੀ ਦਾ ਕਮ ਬਾਹਲਾ ਵਧ ਗਿਆ ਹੈ। ਮਿੰਨਤਾਂ ਕਰਾ ਕਰਾ ਕੇ ਆਇਆ ਕਿਤੇ।
ਨਹੀਂ, ਮੈਨੂੰ ਪਤਾ ਹੈ ਕਿ ਸਰਦਾਰ ਉਹੀ ਜੋ ਹੈ।
ਸਰਦਾਰ ਉਹੀ ਕਹਿ ਦਿੰਦਾ ਹੈ।
ਪੀ ਲੈਂਦਾ, ਫਿਰ ਬੋਲਾ ਹੋ ਜਾਂਦਾ ਹੈ। ਪਤਾ ਹੈ, ਪੀ ਕੇ ਗਾਰਾਂ ਗੁਰਾਂ ਵੀ।
ਚਲ। ਅੱਜ ਟਾਈਮ ਬੜਾ ਲੱਗ ਰਿਹਾ ਹੈ। ਸਵੇਰ ਦਾ ਇੰਨਾ ਹੀ ਹੋਇਆ ਅੱਜ।
ਹੋ ਗਿਆ।
ਜੀਰੀ ਵੱਡੀ ਹੋ ਗਈ ਤਾਂ ਲੱਗਦਾ ਟਾਈਮ?
ਵੱਡੀ ਹੋ ਗਿਆ, ਤਾਂ ਕਰਕੇ ਟਾਈਮ ਲੱਗਦਾ ਨਾ।
ਬਸ ਇੱਥੇ ਤਾਂ ਆਹੀ ਰਹਿ ਗਿਆ ਹੁਣ, ਆਹੀ ਰਹਿ ਗਿਆ ਇੱਕ। ਇਦੂੰ ਬਾਅਦ ਚ ਲੇਹੀ ਵਾਲੇ ਫਿਰ, ਹੈਂ?
ਲੇਹੀ ਵਾਲੇ ਕਰਨੇ।
ਚਲ। ਇਸ ਵਾਰੀ ਇਕੱਲਾ ਹੀ?
ਹਾਂ।
ਬਨੋਦੀ ਸਾਡਾ ਠੇਕੇਦਾਰ ਬਣ ਗਿਆ ਬਈ। ਜੇ ਕਿਸੇ ਨੇ ਸਪਰੇਅ ਕਰਾਉਣੀ ਹੋਈ ਦੱਸ ਦਿਓ, ਆਲੇ ਦੁਆਲੇ 10 ਮਿੰਟਾਂ 'ਚ ਪਹੁੰਚ ਜਾਂਦਾ ਇਹ। ਕਿਆ ਬਨੋਦੀ?
ਹਾਂ, ਹਾਂ, ਹਾਂ।
ਅੱਜ ਜਿਹੜੀ ਬਾੜੀ ਗੁੱਡ ਕੇ ਗਿਆ ਸੀ, ਹੁਣ ਦੁਬਾਰਾ ਫੇਰ ਗੁੱਡਣੀ ਪੈਣੀ ਆ, ਕੱਖ ਹੋ ਗਏ। ਹੁਣ ਕੱਲ੍ਹ ਨੂੰ ਨਿਬੇੜ ਕੇ ਫੇਰ ਹੀ ਜਾਊਂ।
ਅਰੇ, ਇਹ 250 ਦਾ ਨਫਾ ਹੈ, 500 ਦਾ ਹੈ, ਦੋਏ ਨਫਾ ਹੋਣਾ। 12, 14, 15।
ਘੱਟ ਰਹਿ ਗਈ ਨਾ।
ਹਲੇ ਇਹਦੇ ਵਿੱਚ ਵੀ ਹੈ, ਇੰਨੇ ਨਾਲ ਕੀ ਹੁੰਦਾ?
ਇੱਧਰਲੀ ਮੋਟਰ ਤੇ ਆਪਣਾ ਪੂਸ਼ਾ ਵੀ ਆ, ਇੱਧਰ ਤੇਲੇ ਵਾਲੀ ਸਪਰੇਅ ਵੀ ਕਰਨੀ ਆ, ਉੱਲੀ ਵਾਲੀ ਵੀ ਆ ਤੇ ਸੁੰਡੀ ਵਾਲੀ ਵੀ ਆ। ਉੱਧਰ 26 ਆ, ਉੱਧਰ ਕੱਲੀ ਤੇਲੇ ਵਾਲੀ ਵੀ ਕੀਤੀ ਆ। ਤੇਲੇ ਵਾਲੀ ਦੋ ਤਰ੍ਹਾਂ ਦੀ ਕੀਤੀ ਆ ਉੱਧਰ, ਇੱਕ ਜਿਹੜੀ ਇੰਸਟੈਂਟ ਕੰਮ ਕਰਦੀ ਆ, ਇੱਕ ਜਿਹੜੀ ਥੋੜ੍ਹਾ ਲੰਬਾ ਟਾਈਮ ਕੰਮ ਰੱਖੂ ਆਪਦਾ, ਮਤਲਬ 10-12 ਦਿਨ, ਜਦ ਤੱਕ ਆਪਾਂ ਉਹ ਜੀਰੀ ਵੱਢਣੀ ਆ। ਚਲੋ ਬਈ, ਇਹ ਬੰਦਾ ਆਪਣਾ ਪੱਕਾ ਹੀ ਆ ਸਪਰੇਅ ਕਰਨ ਵਾਲਾ। ਬਸ ਹੁਣ ਇੱਕ ਵਾਰੀ ਰਲਾ ਲਈ, ਰਲਾ ਵੀ ਉਹ ਆਪੇ ਹੀ ਲੈਂਦਾ। ਹੁਣ ਇਹਨੇ ਕਰ ਦੇਣੀ ਆ। ਹੁਣ ਮਾੜੀ ਗੱਡੀ ਧਵਾਉਣੀ ਖੜਾਇਆ ਜੀ। ਹੁਣ ਆਹ ਗੱਡੀ ਦੇ ਹਾਲਾਤ ਦੇਖ ਲਿਓ ਤੇ ਘੰਟੇ ਬਾਅਦ ਦੇਖਿਓ। ਗੱਡੀ ਧੋਤੀ ਨਹੀਂ ਗਈ, ਹਲੇ ਟਾਈਮ ਲੱਗਦਾ ਵਾ। ਜਦ ਤੱਕ ਮੈਂ ਸੋਚਿਆ ਇੱਕ ਆਮਲੇਟ ਬਣਾ ਕੇ ਖਾਨਾ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਪੰਧੇਰ ਖੇੜੀ ਨੌਨ ਵੈਜ ਖਾਂਦੇ ਨਹੀਂ ਹੈਗੇ ਤੇ ਜੋਧਾਂ ਆ ਜਾਂਦੇ ਆ। ਗੱਡੀ ਧੋਂਦਿਆਂ ਨੂੰ 7 ਹੀ ਵੱਜ ਗਏ, ਪੂਰਾ ਹਨੇਰਾ ਹੋ ਗਿਆ। ਬਾਹਲਾ ਟਾਈਮ ਲੱਗਿਆ ਗੱਡੀ ਧੋਣ ਨੂੰ, ਥੱਲੇ ਬਹੁਤ ਗਾਰਾ ਸੀਗਾ। ਅੱਜ ਜਾ ਕੇ ਗੱਡੀ ਦਾ ਰੰਗ ਨਿਕਲਿਆ ਵਾ, ਨਹੀਂ ਤਾਂ ਕਾਲੀ ਤੋਂ ਚਿੱਟੀ ਹੋਈ ਪਈ ਸੀ। ਇਹ ਹੋ ਗਿਆ ਅਗਲਾ ਦਿਨ। ਕੱਲ੍ਹ ਗੱਡੀ ਧਵਾਉਣ ਤੋਂ ਬਾਅਦ ਲਾਡੀ ਨਾਲ ਪਹਿਲਾਂ ਲੁਧਿਆਣੇ ਨੂੰ ਚਲਿਆ ਗਿਆ, ਫਿਰ ਘਰੇ ਆ ਕੇ ਇੰਡੀਆ ਤੇ ਬੰਗਲਾਦੇਸ਼ ਦਾ ਮੈਚ ਦੇਖਣ ਲੱਗ ਗਿਆ। ਇੰਡੀਆ ਏਸ਼ੀਆ ਕੱਪ ਦੇ ਫਾਈਨਲ 'ਚ ਪਹੁੰਚ ਗਈ ਤੇ ਆਪਾਂ ਹੁਣ ਟਾਈਮ ਨਾਲ ਮੋਟਰ ਤੇ ਪਹੁੰਚ ਗਏ, ਕਿਉਂਕਿ ਟਾਈਮ 8 ਵੱਜ ਗਏ। ਜਿੰਨਾ ਕੁ ਹੁਣ ਕੰਮ ਕਾਰ ਹੁੰਦਾ, ਮਤਲਬ ਜਿੰਨੀ ਕੁ ਹੁਣ ਕਿਆਰੀ ਗੁੱਡ ਹੁੰਦੀ ਆ ਗੁੱਡ ਲਈਏ। 10-11 ਵਜੇ ਤੋਂ ਬਾਅਦ ਧੁੱਪ ਬਹੁਤ ਹੋ ਜਾਂਦੀ ਆ, ਗਰਮੀ ਬਹੁਤ ਹੋ ਜਾਂਦੀ ਆ। ਖੇਤੀ ਵਰਗਾ ਕੰਮ ਤਾਂ ਕੋਈ ਨਹੀਂ ਹੈਗਾ, ਬਸ ਸਿਰ ਤੇ ਕਰਜ਼ਾ ਨਾ ਹੋਵੇ ਤੇ ਹਰ ਇੱਕ ਫਸਲ ਦਾ ਰੇਟ ਮਿਲੇ, ਹਰ ਇੱਕ ਫਸਲ ਦਾ, ਕੱਲੀ ਕਣਕ ਜੀਰੀ ਦਾ ਨਹੀਂ, ਆਲੂ, ਮੱਕੀ, ਸਬਜ਼ੀਆਂ, ਹਰ ਚੀਜ਼ ਦਾ ਰੇਟ ਮਿਲੇ। ਮੈਂ ਕਹਿਣਾ ਖੇਤੀ ਵਰਗਾ ਕੋਈ ਧੰਦਾ ਨਹੀਂ ਹੈਗਾ।
ਚੱਲ ਵੀ ਮਿੱਤਰਾ, ਹੁਣ ਹੋ ਜਾ ਸ਼ੁਰੂ। ਅੱਧੇ ਘੰਟੇ 'ਚ ਸਾਰੀ ਬਾੜੀ ਗੁੱਡਤੀ, ਬਸ ਉਹ ਵੱਟਾਂ ਕੋਲੋਂ ਹੁਣ ਕੱਖ ਚੱਕਣੇ ਆ, ਉਦੂੰ ਬਾਅਦ 'ਚ ਵੱਟਾਂ ਬਣਾਉਣਾ ਵਾ। ਡੈਡੀ ਮੰਮੀ ਗਏ ਹੋਏ ਲੁਧਿਆਣੇ ਨੂੰ, ਜਦੋਂ ਆਉਣਗੇ ਉਦੂੰ ਬਾਅਦ 'ਚ ਫਿਰ ਆਪਾਂ ਬੀਜਾਂਗੇ। ਮਤਲਬ ਮੈਂ ਹੁਣ ਵੱਟਾਂ ਵੁੱਟਾਂ ਬਣਾ ਕੇ ਤਿਆਰ ਕਰਕੇ ਸਾਰਾ ਜਾਊਂਗਾ। ਜਦੋਂ ਡੈਡੀ ਆ ਗਏ ਉਦੋਂ ਫਿਰ ਆਪਾਂ ਬੀਜ ਦਾਂਗੇ, ਥੋੜ੍ਹੀ ਜਿਹੀ ਗਾਜਰ ਬੀਜ ਦਾਂਗੇ ਜਾਂ ਫਿਰ ਮੂਲੀ, ਦੇਖਦੇ ਆਂ ਬਾਕੀ ਕੀ ਕੀ ਲੈ ਕੇ ਆਉਣੇ ਜਾ ਕੇ ਅੱਡੇ ਤੋਂ। ਮੇਰਾ ਅੱਜ ਦਾ ਪਲਾਨ ਇਹੀ ਸੀਗਾ ਵੀ ਸ਼ਾਮ ਤੱਕ ਚਾਹੇ ਹਨੇਰਾ ਹੋ ਜਾਵੇ, ਵੀ ਸਬਜ਼ੀ ਭਾਜੀ ਲਾ ਕੇ ਮੈਂ ਵਾਪਸ ਪੰਧੇਰ ਖੇੜੀ ਚਲੇ ਜਾਊਂਗਾ। ਤੁਹਾਨੂੰ ਮੈਂ ਦੱਸਿਆ ਹੀ ਸੀ ਕਿ ਮੰਮੀ ਡੈਡੀ ਲੁਧਿਆਣੇ ਨੂੰ ਗਏ ਹੋਏ ਆ। ਲੁਧਿਆਣੇ ਗਏ ਇਸ ਲਈ ਆ ਕਿ ਉੱਥੇ ਮੇਰੀ ਭੂਆ ਐਡਮਿਟ ਆ ਤੇ ਅੱਜ ਉਹਨਾਂ ਨੂੰ ਛੁੱਟੀ ਮਿਲਣੀ ਆ। ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਕਿ ਮੰਮੀ ਨੇ ਭੂਆ ਹੋਣਾਂ ਨਾਲ ਹੀ ਹਾਂਸਾ ਨੂੰ ਚਲੇ ਜਾਣਾ। ਮੰਮੀ ਨੇ ਹੁਣ 3-4 ਦਿਨ ਹਾਂਸਾ ਹੀ ਰਹਿਣਾ ਵਾ ਭੂਆ ਕੋਲੇ, ਤੇ ਮੈਂ ਇਹ ਗੱਲ ਤੋਂ ਜਾਣੂ ਨਹੀਂ ਸੀਗਾ। ਹੁਣ ਮੈਨੂੰ ਪਤਾ ਲੱਗਿਆ ਕਿ ਮੰਮੀ ਨੇ ਉੱਥੇ ਰਹਿਣਾ, ਮੈਨੂੰ ਡੈਡੀ ਨੇ ਦੱਸਿਆ। ਹੁਣ ਮੈਂ ਪਹਿਲਾਂ ਚੱਲਿਆ ਪੰਧੇਰ ਖੇੜੀ, ਜਾ ਕੇ ਪਵਨ ਹੋਣਾਂ ਨੂੰ ਲੈ ਕੇ ਆਉਣਾ, ਕਿਉਂਕਿ ਪਹਿਲਾਂ ਮੈਨੂੰ ਆਏਂ ਸੀਗਾ, ਕਿਉਂਕਿ ਸਾਨੂੰ ਪਰਸੋਂ ਪੰਧੇਰ ਖੇੜੀ ਹੈਗਾ ਕੰਮ, ਮੈਨੂੰ ਆਏਂ ਸੀ ਵੀ ਮੈਂ ਹੁਣ ਆਹ ਸਾਰਾ ਕੰਮ ਕਰ ਕਰਕੇ ਦੁਬਾਰਾ ਪੰਧੇਰ ਖੇੜੀ ਆ ਜੂ ਬਈ, ਉਦੂੰ ਬਾਅਦ 'ਚ ਫਿਰ ਵਾਪਸ ਜੋਧਾਂ ਆ ਜਾਂਗੇ। ਹਰ ਰੋਜ਼ ਹੁਣ ਪਤਾ ਨਹੀਂ ਯਾਰ ਆਹੀ ਕੁਛ ਹੁੰਦਾ ਰਹਿੰਦਾ ਵਾ ਹਮੇਸ਼ਾ। ਜੇ ਅਸੀਂ ਇੱਥੇ ਆ ਜਾਂਦੇ ਹਾਂ ਤਾਂ ਅਸੀਂ ਇਹ ਸੋਚਦੇ ਨਹੀਂ ਹੁਣ ਇੱਥੇ ਵਾਲੇ ਕੰਮ ਕਰਕੇ ਫਿਰ ਉੱਥੇ ਜਾਵਾਂਗੇ, ਜੇ ਉੱਥੇ ਚਲੇ ਜਾਂਦੇ ਹਾਂ ਤਾਂ ਇਹ ਹੁੰਦਾ ਵੀ ਉੱਥੇ ਵਾਲੇ ਕੰਮ ਕਰਕੇ ਫਿਰ ਇੱਥੇ ਆਵਾਂਗੇ। ਸਾਨੂੰ ਖੁਦ ਹੀ ਨਹੀਂ ਪਤਾ ਯਾਰ ਅਸੀਂ ਰਹਿਣਾ ਕਿੱਥੇ ਆ। ਨਾ ਤਾਂ ਮਾਂ ਪਿਓ ਛੱਡ ਸਕਦੇ ਆ, ਨਾ ਹੀ ਆਪਾਂ ਕਹਿ ਲਓ ਵੀ ਉੱਥੇ ਹੁਣ ਆਪਾਂ ਇੱਥੇ ਹੀ ਰਹਿ ਸਕਦੇ ਹਾਂ, ਕਿਉਂਕਿ ਰਣਸ਼ੇਰ ਨੂੰ ਆਪਾਂ ਉੱਥੇ ਸਕੂਲ ਪੜ੍ਹਨ ਲਾਉਣਾ ਵਾ, ਤਾਂ ਜਿੰਨਾ ਉਹ ਉੱਥੇ ਵੱਧ ਰਹੂਗਾ ਉਹਦੇ ਲਈ ਉਹ ਵਧੀਆ ਵਾ। ਮੈਂ ਸੋਚਿਆ ਕਿ ਮੈਂ ਪੰਧੇਰ ਖੇੜੀ ਜਾ ਕੇ ਹੀ ਨਹਾਊਂਗਾ। ਹਲੇ ਥੋੜ੍ਹਾ ਟਾਈਮ ਪਹਿਲਾਂ ਕਿਆਰੀ ਗੁੱਡਦਾ ਸੀ। ਚਲੋ ਵੀ ਹੁਣ ਚੱਕ ਲਓ ਗੱਡੀ। ਰਹਿਣ ਨੂੰ ਤਾਂ ਚਾਹੇ ਅਸੀਂ ਪੱਕਾ ਹੀ ਜੋਧਾਂ ਰਹੀ ਜਾਈਏ, ਕੋਈ ਚੱਕਰ ਨਹੀਂ ਹੈਗਾ। ਅੱਗੇ ਵੀ ਅਸੀਂ ਮਹੀਨੇ ਦੇ 10 ਗੇੜੇ ਪੰਧੇਰ ਖੇੜੀ ਲਾਈ ਦਿੰਦੇ ਸੀਗੇ, ਦੁਬਾਰਾ ਫੇਰ ਲਾ ਸਕਦੇ ਹਾਂ। ਪਰ ਮੈਨੂੰ ਆਏਂ ਆ ਹੁਣ ਜਿਵੇਂ ਨਾ ਮੈਨੂੰ ਬਹੁਤ ਔਖਾ ਲੱਗਦਾ ਵਾ ਜਦੋਂ ਮੈਂ ਪੰਧੇਰ ਖੇੜੀ ਚਲੇ ਜਾਂਦਾ, ਮੈਨੂੰ ਅੰਦਰੋਂ ਮਨ 'ਚ ਐਂ ਹੁੰਦਾ ਕਿ ਮੈਂ ਜੋਧਾਂ ਨੂੰ ਜਾਣਾ, ਤੇ ਜਦੋਂ ਮੈਂ ਹੁਣ ਜੋਧਾਂ ਆ ਜਾਂਦਾ, ਉਹ ਮੈਨੂੰ ਪਿੱਛੇ ਉਹ ਘਰ ਦੀ ਟੈਨਸ਼ਨ ਜਿਹੀ ਹੋਣ ਲੱਗ ਜਾਂਦੀ ਆ ਵੀ ਉੱਥੇ ਹਲੇ ਆਹ ਵੀ ਕਰਨ ਵਾਲਾ ਰਹਿੰਦਾ, ਆਹ ਕੰਮ ਆ, ਆਹ ਕੰਮ ਆ, ਕਿਉਂਕਿ ਹੁਣ ਉੱਥੇ ਆਪਾਂ ਸਾਰਾ ਕੁਛ ਬਣਾ ਲਿਆ ਆਪਦਾ। ਤੇ ਮੈਂ ਨਹੀਂ ਚਾਹੁੰਦਾ ਵੀ ਇਹ ਚੀਜ਼ ਰਣਸ਼ੇਰ ਫੀਲ ਕਰੇ, ਮਤਲਬ ਰਣਸ਼ੇਰ ਜਿਵੇਂ ਜਿਹੜੀ ਸਿਚੁਏਸ਼ਨ 'ਚ ਹੁਣ ਮੈਂ ਆ, ਰਣਸ਼ੇਰ ਇਹ ਸਿਚੁਏਸ਼ਨ 'ਚ ਆਵੇ ਕਦੇ। ਹੁਣ ਮੈਂ ਹੀ ਸਾਰਾ ਕੁਛ ਆਪ ਹੀ ਝੱਲ ਲਾਂ ਤਾਂ ਉਹ ਵਧੀਆ ਵਾ, ਕਿਉਂਕਿ ਉਹਦਾ ਪਤਾ ਨਹੀਂ ਵਿਚਾਰੇ ਦਾ ਕਿਹੋ ਜਿਹਾ ਦਿਲ ਹੋਊ, ਕਿਹੋ ਜਿਹਾ ਦਿਮਾਗ ਹੋਊ। ਆਪਾਂ ਤਾਂ ਚੱਲ ਬਹੁਤ ਕੁਛ ਦੇਖਿਆ ਜ਼ਿੰਦਗੀ 'ਚ, ਕੋਈ ਚੱਕਰ ਨਹੀਂ। ਅੱਜ ਨਹਿਰ ਦਾ ਪਾਣੀ ਬੜੀ ਤੇਜ਼ ਚੱਲਿਆ ਮਿੱਤਰੋ। ਹੁਣ ਗੱਡੀ ਸਰਵਿਸ ਵੀ ਭਾਲਦੀ ਆ। Diesel particle filter is clogged, regeneration required the warning ਆ ਗਈ ਸੀ। ਜਦੋਂ ਪਿਛਲੀ ਵਾਰੀ ਮੈਂ ਏਜੰਸੀ 'ਚ ਗਿਆ ਸੀ, ਉਹਨਾਂ ਨੇ ਕਿਹਾ ਸੀ ਵੀ ਜੇ ਵਾਰਨਿੰਗ ਆ ਜਾਵੇ ਤਾਂ ਗੱਡੀ ਚਲਾਉਣੀ ਨਹੀਂ, ਤਾਂ ਉਦੋਂ ਮੈਂ ਸਿੱਖ ਕੇ ਆਇਆ ਸੀ। ਹੁਣ ਮੈਂ ਆਪ ਹੀ ਉਹ ਕਰਨ ਲੱਗਿਆ ਹੋਇਆ ਵਾਂ। ਗੱਡੀ ਪਾਰਕਿੰਗ 'ਚ ਹੈਂਡ ਬ੍ਰੇਕ ਲੱਗੇ ਹੋਏ ਆ, ਹੁਣ ਇਹ ਆਪ ਹੀ ਆਟੋਮੈਟਿਕਲੀ ਉਹ ਆਪਣੇ ਕਹਿ ਲਓ ਵੀ 2000 RPM ਤੋਂ ਉੱਪਰ ਆ।
ਹੁਣ ਇਹ ਉਹ ਰੀਜਨਰੇਸ਼ਨ ਕਰ ਰਹੀ ਹੈ, ਜਿਹੜਾ ਅੰਦਰ ਵਿੱਚ ਕਚਰਾ ਕੁਚਰਾ ਹੋਊ ਉਹਨੂੰ ਬਾਹਰ ਕੱਢ ਰਹੀ ਹੈ। ਮੈਨੂੰ ਲੱਗਦਾ ਕਾਫੀ ਦਿਨ ਹੋ ਗਏ ਮੈਂ ਸਲੋ ਸਪੀਡ ਤੇ ਗੱਡੀ ਚਲਾਈ ਜਾਂਦਾ। RPM ਹੋਰ ਵੱਧ ਗਿਆ, ਇਹ ਤਾਂ ਹਾਲੇ ਡਰਾਉਣ ਲੱਗ ਗਈ ਯਾਰ। ਦੇਖਣਾ ਪਊਗਾ ਕਿੰਨੇ ਮਿੰਟ ਇਹ ਐਂ ਕਰੂ। ਨੈੱਟ ਤੇ ਤਾਂ ਲਿਖਿਆ ਹੋਇਆ ਸੀ ਵੀ 10 ਤੋਂ 30 ਮਿੰਟ ਲੱਗਣਗੇ, ਪਰ ਮੈਨੂੰ ਲੱਗਦਾ 5 ਕੁ ਮਿੰਟ ਹੀ ਲੱਗਿਆ। ਆਲ ਕਲੀਅਰ। ਜਿੰਨਾ ਕੁ ਹੋ ਸਕਦਾ ਹੁੰਦਾ ਨੌਲੇਜ ਰੱਖਣੀ ਚਾਹੀਦੀ ਆ। ਹੁਣ ਜੇ ਮੈਨੂੰ ਇਹ ਚੀਜ਼ ਦੀ ਨੌਲੇਜ ਨਾ ਹੁੰਦੀ, ਮੈਂ ਘਬਰਾ ਜਾਣਾ ਸੀ। ਆਪੇ ਠੀਕ ਕਰ ਲਿਆ, ਕੋਈ ਏਜੰਸੀ ਜਾਣ ਦੀ ਲੋੜ ਨਹੀਂ ਪਈ, ਕੋਈ ਕੁਛ ਨਹੀਂ। ਮੇਰੀ ਗੱਲ ਸੁਣ, ਮੈਂ ਇੰਨੀ ਕਿਆਰੀ ਗੁੱਡ ਕੇ ਆ ਗਿਆ, ਤੁਸੀਂ ਤੱਕ ਤਿਆਰ ਵੀ ਨਹੀਂ ਹੋਏ ਯਾਰ।
ਹਾਂ, ਤਿਆਰ ਹੁਣ ਕੰਮ ਨਹੀਂ ਸੀ ਕਰਨਾ ਸੀ, ਰੋਟੀ ਰੋਟੀ ਖਾ ਕੇ ਹਟੇ, ਹੁਣ ਨਹਾਉਣ ਲੱਗਦੀ ਆ ਬਸ।
ਹੈਗਾ ਕੁਛ ਖਾਣ ਨੂੰ?
ਰੋਟੀ ਬਣੀ ਪਈ ਆ ਗੋਭੀ ਦੀ ਸਬਜ਼ੀ ਨਾਲ।
ਕਾਹਦੀ ਆ? ਮਟਰ ਪਨੀਰ ਆ ਸਾਡੇ ਉੱਥੇ ਬਾਈ ਜੀ।
ਫਿਰ ਮਟਰ ਪਨੀਰ ਖਾਏ ਆਉਂਦੇ, ਕਿਉਂ ਪੁੱਛੇ ਆ ਕੇ ਕਾਹਦੇ ਨਾਲ ਆ?
ਉਹ ਫਿਰ ਐਂ ਚੱਕ ਕੇ ਖਾਣ ਦੀ ਘੋਲ ਹੋ ਗਈ ਨਾ।
ਹੁਣ ਮੈਂ ਤੁਹਾਨੂੰ ਨਾਲ ਜਾ ਕੇ ਮਟਰ ਪਨੀਰ ਨਾਲ ਹੀ ਖਿਲਾਉਂਗੀ। ਚਲੋ ਹੁਣ।
ਉਹ ਮੇਰੀ ਗੱਲ ਸੁਣ, ਚੱਲ ਹੁਣ ਚੱਲੀਏ।
ਬਿਲਕੁਲ ਨਹੀਂ।
ਉਹ ਚੱਲ ਉੱਠ।
ਨਹੀਂ, ਮੈਂ ਨਹੀਂ ਉੱਠਣਾ।
ਉੱਠਿਆ ਤਾਂ ਹੋਇਆ, ਚੱਲ ਤੁਰ।
ਨਹੀਂ, ਮੈਂ ਨਹੀਂ ਉੱਠਣਾ।
ਤੂੰ ਜਾਨਾ ਕਿ ਨਹੀਂ? ਤੂੰ ਜਾਨਾ ਕਿ ਨਹੀਂ? ਸੂਰਮਾ ਹੁਣ ਉਧਰੋਂ ਰੋ ਕੇ ਹੀ ਆਇਆ ਤੇ ਉੱਤੋਂ ਹੁਣ ਮੇਰੀ ਟੋਪੀ ਨਹੀਂ ਦਿੰਦਾ। ਠੀਕ ਆ, ਕੱਲਾ ਨਹੀਂ ਆਇਆ, ਸਿੰਮੀ ਨੂੰ ਨਾਲ ਲੈ ਕੇ ਆਇਆ। ਚਲੋ ਵੀ ਠੀਕ ਆ, ਹੁਣ ਆਪਾਂ ਐਂ ਕਰਦੇ ਆ, ਆਹ ਵਲੌਗ ਕਰਦੇ ਆ ਇੱਥੇ ਐਂਡ। ਜੇ ਵਲੌਗ ਵਧੀਆ ਲੱਗਿਆ ਹੋਇਆ ਕਿਸੇ ਵੀ ਰੀਜ਼ਨ ਕਰਕੇ, ਵਲੌਗ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ, ਜ਼ਰੂਰ ਕਰਿਓ, ਜ਼ਰੂਰ ਕਰਿਓ।